ਉਸੀ ਟਾਈਮ ਹੀ ਆਪਣੀ ਇਸਤਰੀ ਨੂੰ ਲਿਆ, ਬਾਲਕ ਧਰਮਚੰਦ ਨੂੰ ਲਿਆ, ਘੋੜੇ ਦੇ ਪਿੱਛੇ ਬਿਠਾ ਕੇ ਕਹਿਣ ਲੱਗੇ, ਲੋ ਵੀਰ ਜੀ, ਮੈਂ ਹੁਣੇ ਸੱਚਖੰਡ ਜਾ ਕੇ ਆਪਣਾ ਲੇਖਾ ਦੇ ਆਉਂਦਾ ਹਾਂ। ਇੰਨਾ ਆਖ ਕੇ ਘੋੜੇ ਸਣੇ ਆਕਾਸ਼ ਤੇ ਉਡਾਰੀ ਮਾਰ ਦਿੱਤੀ। ਜਦੋਂ ਆਕਾਸ਼ ਤੇ ਉਡਾਰੀ ਮਾਰੀ ਤੇ ਸ਼੍ਰੀ ਚੰਦ ਜੀ ਨੇ ਉਤਾਂਹ ਦੇਖਿਆ ਕਿ ਉਹਨਾਂ ਨੇ ਸੋਚਿਆ ਕਿ ਸਾਰਾ ਬੇਦੀ ਬੰਸ ਖਤਮ ਹੋ ਜਾਏਗਾ। ਜਦੋਂ ਉਹਨਾਂ ਨੇ ਆਪਣਾ ਉਤਾਂਹ ਚੱਕ ਕੇ ਦੇਖਿਆ ਕਿ ਇਹਨਾਂ ਨੇ ਉਡਾਰੀ ਮਾਰ ਲਈ ਹੈ ਤੇ ਜੇ ਨਾ ਕੁਛ ਕੀਤਾ ਤੇ ਬੇਦੀ ਬੰਸ ਹੀ ਖਤਮ ਹੋ ਜਾਏਗੀ, ਗੁਰੂ ਨਾਨਕ ਦੇਵ ਜੀ ਦਾ ਬੰਸ ਕਿਵੇਂ ਚੱਲੇਗਾ। ਚਾਰ ਯੋਜਨ ਘੋੜਾ ਉੱਪਰ ਸੀ, ਚਾਰ ਯੋਜਨ ਵੀਹ ਮੀਲ ਬਾਂਹ ਕਰਕੇ ਬਾਬਾ ਧਰਮਚੰਦ ਬਾਲਕ ਨੂੰ ਉਹਨਾਂ ਨੇ ਧਰਤੀ ਤੇ ਲਿਆਂਦਾ। ਦੇਖੋ, ਇੰਨੀ ਲੰਬੀ ਉੱਚੀ ਬਾਂਹ ਕੀਤੀ ਉਹਨਾਂ ਨੇ, ਇੰਨੇ ਯੋਜਨ ਆਪਣੀ ਬਾਂਹ ਕਰਕੇ ਉਹਨਾਂ ਨੂੰ ਧਰਤੀ ਦੇ ਉੱਤੇ ਲਿਆਂਦਾ। ਸ਼੍ਰੀ ਚੰਦ ਜੀ ਨੇ ਪਾਲਣ ਪਾਲਣ ਦਾ ਸਾਰਾ ਫਰਜ਼ ਫਿਰ ਬਾਬਾ ਸ਼੍ਰੀ ਚੰਦ ਜੀ ਨੂੰ ਆਪ ਕਰਨਾ ਪਿਆ। ਇਹ ਜਿਹੜੇ ਸਨ ਬ੍ਰਹਮਚਾਰੀ ਸਨ। ਬ੍ਰਹਮਚਾਰੀ ਨੂੰ ਇੱਕ ਹੋਰ ਜੰਜਾਲ ਪੈ ਗਿਆ, ਕਿਉਂ ਬਾਲ ਬ੍ਰਹਮਚਾਰੀ ਇਹਨੂੰ ਤਿਆਗੀ ਨੂੰ ਇਸ ਮਾਸੂਮ ਬੱਚੇ ਦੇ ਘੋਰ ਜੰਜਾਲ ਵਿੱਚ ਉਲਝ ਗਏ। ਇਤਿਹਾਸ ਦੱਸਦਾ ਹੈ ਕਿ ਮਹਾਰਾਜ ਆਪਣੇ ਪੈਰ ਦਾ ਅੰਗੂਠਾ ਧਰਮਚੰਦ ਦੇ ਮੂੰਹ ਵਿੱਚ ਪਾਈ ਰੱਖਦੇ। ਅੰਗੂਠੇ ਵਿੱਚ ਇੰਨੀ ਸ਼ਕਤੀ ਸੀ ਕਿ ਦੁੱਧ ਸਿੰਮਦਾ ਰਹਿੰਦਾ ਸੀ। ਆਪਣੇ ਅੰਗੂਠੇ ਨਾਲ ਉਹਨੂੰ ਦੁੱਧ ਪਿਲਾਇਆ, ਕਿਉਂ ਬੱਚਾ ਬੜਾ ਮਾਸੂਮ ਸੀ। ਮਾਸੂਮ ਬੱਚੇ ਨੂੰ ਇਸ ਤਰ੍ਹਾਂ ਦੁੱਧ ਪਿਲਾਉਂਦੇ। ਉਹ ਬੱਚੇ ਨੂੰ ਇਹਨਾਂ ਨੇ ਆਪ ਪਾਲਣਾ ਪੋਸ਼ਣ ਕੀਤੀ ਕਿ ਜਿਹੜਾ ਬੱਚਾ ਹੈ ਇਹ ਪਲ ਜਾਵੇ। ਤੇ ਇਹਨਾਂ ਵਿੱਚ ਬੜੀਆਂ ਤਾਕਤਾਂ ਸਨ। ਬਾਬਾ ਸ਼੍ਰੀ ਚੰਦ ਜੀ ਬ੍ਰਹਮਚਾਰੀ ਸਨ। ਇਹ ਜਿਹੜੇ ਨੇ ਧੂਣੇ ਧੁਫਾਣੇ, ਭੂਤ ਮਲਣੀ ਤੇ ਬਹੁਤ ਇਹਨਾਂ 'ਚ ਤਾਕਤ ਸੀ। ਇਹ ਬਾਹਟ ਵਿੱਚ ਰਹਿੰਦੇ ਸਨ। ਉਸ ਟਾਈਮ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਗੁਰੂ ਰਾਮਦਾਸ ਮਹਾਰਾਜ ਇੱਕ ਇੱਕ ਛੋਲੇ ਘੁੰਗਲੀਆਂ ਭੁੰਨਣ ਵਾਲਾ ਗਰੀਬ, ਜਿਹਦੇ ਸਿਰ 'ਤੇ ਛੱਤ ਨਹੀਂ, ਜਿਸਦੇ ਸਿਰ 'ਤੇ ਮਾਂ ਪਿਓ ਨਹੀਂ, ਉਹਨੂੰ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀ ਗੱਦੀ ਮਿਲ ਗਈ ਹੈ, ਉਹ ਗੱਦੀ ਦਾ ਕਿਸ ਤਰ੍ਹਾਂ ਹੱਕਦਾਰ ਹੋ ਗਿਆ ਹੈ। ਇਹ ਸੁਣ ਕੇ ਇਹ ਸੁਣ ਕੇ ਬਾਹਠ ਚੋਂ ਬਾਬਾ ਸ਼੍ਰੀ ਚੰਦ ਜੀ ਆਪਣੇ ਚੇਲਿਆਂ ਸਮੇਤ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਗੁਰੂ ਰਾਮਦਾਸ ਜੀ ਮਹਾਰਾਜ ਨੇ ਜਦੋਂ ਦੇਖਿਆ ਦੂਰੋਂ ਹੀ ਕਿ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਆ ਰਹੇ ਹਨ, ਇਹ ਦੂਰੋਂ ਹੀ ਦੇਖ ਕੇ ਖੜ੍ਹੇ ਹੋ ਗਏ, ਉਹਨਾਂ ਦੀ ਇੱਜ਼ਤ ਸਤਿਕਾਰ ਕੀਤਾ, ਹੱਥ ਜੋੜ ਕੇ ਖੜ੍ਹੇ ਹੋ ਗਏ। ਇਹ ਬਾਬਾ ਸ਼੍ਰੀ ਚੰਦ ਜੀ ਨੇ ਪੁੱਛਿਆ ਕਿ ਤੁਹਾਨੂੰ ਹੀ ਰਾਮਦਾਸ ਜੀ ਕਹਿੰਦੇ ਹਨ? ਫਿਰ ਰਾਮਦਾਸ ਜੀ ਬੋਲੇ, ਮੈਂ ਗੁਰੂ ਨਾਨਕ ਦੇਵ ਜੀ ਦਾ ਚਾਕਰ, ਮੈਂ ਹੀ ਰਾਮਦਾਸ ਹਾਂ। ਮੈਂ ਉਹਨਾਂ ਦਾ ਚਾਕਰ ਕੀੜਾ, ਮੈਂ ਹੀ ਗੁਰੂ ਰਾਮਦਾਸ ਜੀ ਹਾਂ, ਮੈਨੂੰ ਹੀ ਗੁਰੂ ਰਾਮਦਾਸ ਜੀ ਕਹਿੰਦੇ ਹਨ। ਫਿਰ ਸ਼੍ਰੀ ਚੰਦ ਜੀ ਨੇ ਕਿਹਾ ਕਿ ਇੰਨਾ ਲੰਮਾ ਦਾੜਾ ਕਿਉਂ ਰੱਖਿਆ ਹੈ ਤੁਸੀਂ, ਇੰਨਾ ਲੰਮਾ ਦਾੜਾ ਕਿਉਂ ਰੱਖਿਆ ਹੈ? ਤਾਂ ਉਹਨਾਂ ਨੇ ਦੱਸਿਆ ਕਿ ਇਹ ਲੰਮਾ ਦਾੜਾ ਤੁਹਾਡੇ ਵਰਗੇ ਆਂਦੇ ਚਰਨ ਸਪਰਸ਼, ਚਰਨ ਚਰਨ ਸਾਫ਼ ਕਰਨ ਵਾਸਤੇ ਹੈ। ਫਿਰ ਇਹ ਸੁਣ ਕੇ ਬਾਬਾ ਸ਼੍ਰੀ ਚੰਦ ਦੇ ਅੱਖਾਂ ਵਿੱਚੋਂ ਆਂਸੂ ਆ ਗਏ ਕਿ ਇੰਨੀ ਨਿਮਰਤਾ, ਇਹ ਕਹਿੰਦੇ ਇੰਨੀ ਨਿਮਰਤਾ, ਇੰਨੀ ਨਿਮਰਤਾ ਕਰਕੇ ਹੀ ਕਹਿੰਦੇ ਤੁਸੀਂ ਗੁਰੂ ਦਾ ਘਰ ਨੂੰ ਲੁੱਟ ਲਿਆ ਹੈ। ਕਹਿੰਦੇ ਗੁਰੂ ਦੇ ਘਰ ਨੂੰ ਤੁਸੀਂ ਲੁੱਟ ਲਿਆ ਹੈ। ਇੰਨੀ ਨਿਮਰਤਾ, ਇੰਨੀ ਸਮਰੱਥਾ। ਕਹਿੰਦੇ ਜਿਹੜਾ ਮੇਰੇ ਕੋ ਕੋਲ ਕੁਝ ਹੈ ਸੀ ਉਹ ਵੀ ਤੁਸੀਂ ਲੁੱਟ ਕੇ ਲੈ ਗਏ ਹੋ, ਉਹ ਵੀ ਤੁਸੀਂ ਲੁੱਟ ਲਿਆ ਹੈ। ਇੰਨੀ ਨਿਮਰਤਾ, ਇੰਨੀ ਨਿਮਰਤਾ ਦੇਖ ਕੇ ਦੰਗ ਰਹਿ ਗਏ ਬਾਬਾ ਸ਼੍ਰੀ ਚੰਦ ਜੀ, ਦੇਖ ਕੇ ਅਸਤਸ ਕਰਨ ਲੱਗ ਗਏ। ਕਹਿੰਦੇ ਤਾਈਓ ਤਾਈਓ ਤੁਹਾਨੂੰ ਅੱਜ ਇੰਨਾ ਮਾਣ ਮਿਲਿਆ ਹੈ, ਗੁਰਗੱਦੀ 'ਤੇ ਬੈਠਣ ਦਾ ਇੰਨਾ ਮਾਣ ਸਤਿਕਾਰ ਸਤਿਕਾਰ ਹੋਇਆ ਹੈ। ਇਹ ਸਨ ਬਾਬਾ ਸ਼੍ਰੀ ਚੰਦ ਜੀ। ਸਾਰੀਆਂ ਬਰਕਤਾਂ ਉਹਨਾਂ ਦੇ ਚੁੰਮਦੀਆਂ ਸਨ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਦੇਖੋ ਉਹਨਾਂ ਦੇ ਬੱਚੇ ਹਨ, ਉਹਨਾਂ ਵਿੱਚ ਆਪ ਹੀ ਕਰਾਮਾਤਾਂ ਹੋਣੀਆਂ ਹਨ। ਉਹਨਾਂ ਦੇ ਪੁੱਤਰ ਤੇ ਉਹਨਾਂ ਦੇ ਬਲ ਜਿਹੜਾ ਸੀ ਉਹ ਨਹੀਂ ਝਲਕਾ ਮਾਰਦਾ ਸੀ ਔਰ ਦੁਖੀਆਂ ਦਾ ਦੁੱਖ ਦੂਰ ਕਰਦੇ ਸਨ। ਕੋਈ ਦੀਨ ਦੁਖੀ ਆਉਂਦਾ ਸੀ, ਉਹਨਾਂ ਦੇ ਦੁੱਖ ਦੂਰ ਕਰਦੇ ਸਨ। ਇਹ ਬ੍ਰਹਮਚਾਰੀ ਸਨ, ਇਹਨਾਂ ਨੇ ਵਿਆਹ ਨਹੀਂ ਕਰਾਇਆ। ਇਹ ਦੀਨ ਦੁਖੀਆਂ ਦੀ ਸੇਵਾ ਵਿੱਚ ਸਨ, ਦੀਨ ਦੁਖੀਆਂ ਦੀ ਦੁੱਖ ਦੂਰ ਕਰਦੇ ਸਨ, ਧੂਣੇ ਤਪਾਉਂਦੇ ਸਨ ਜਿੱਥੇ।